ਬਾਈ ਜੀ, ਆਪਾਂ ਤੁਹਾਡੇ ਵਾਸਤੇ ਲੈ ਕੇ ਆ ਦੋ ਮਸ਼ੀਨਾਂ, ਦੋ ਟਰੈਕਟਰ, ਇੱਕ ਮਾਲਕ। ਤੁਸੀਂ ਆਪਣੇ ਨਾਲ ਸੰਪਰਕ ਕਰਕੇ ਦੋਨੇ ਚੀਜ਼ਾਂ ਖਰੀਦ ਸਕਦੇ ਹੋ, ਚਾਰੇ ਚੀਜ਼ਾਂ, ਦੋ ਤੂੜੀ ਵਾਲੀਆਂ ਮਸ਼ੀਨਾਂ ਤੇ ਦੋ ਟਰੈਕਟਰ, ਇੱਕ ਏਸ ਆ, ਇੱਕ ਸੋਨਾਲੀਕਾ ਸੱਠ। ਤੇ ਤੁਹਾਨੂੰ ਪਹਿਲਾਂ ਮਸ਼ੀਨ ਵਿਖਾਉਣੇ ਹੈਗੇ। ਮਸ਼ੀਨ ਹੈ ਜੀ ਦੋ ਹਜ਼ਾਰ ਸੋਲਾਂ ਮਾਡਲ ਆ, ਸੋਲਾਂ ਮਾਡਲ ਕਰਤਾਰ। ਤੇ ਮਸ਼ੀਨ ਦੀ ਬਾਡੀ ਜਮਾ ਸਾਫ ਆ, ਪੰਜਾਬ 'ਚ ਚੱਲੀ ਆ ਬਈ ਇਹ ਮਸ਼ੀਨ, ਪੰਜਾਬ 'ਚ ਚੱਲੀ ਹੋਈ ਆ, ਯੂਪੀ ਐਮਪੀ 'ਚ ਨਹੀਂ ਚੱਲੀ। ਜਹਾਜ਼ ਵੀ ਜਾਂਦਾ, ਦੇਖੋ ਜਹਾਜ਼ ਜਾਂਦਾ ਜਹਾਜ਼। ਤੁਸੀਂ ਬਈ ਦੇਖ ਸਕਦੇ ਹੋ ਮਸ਼ੀਨ ਦੀ ਸਮਾਈ, ਬਣਤਰ, ਪੂਰੀ ਸਾਫ ਮਸ਼ੀਨ ਆ। ਇਹ ਮਸ਼ੀਨਾਂ ਪੰਜਾਬ 'ਚ ਚੱਲੀਆਂ ਹੋਈਆਂ ਦੋਨੇ। ਤੇ ਇਹ ਜਿਹੜੀ ਡਿਮਾਂਡ ਆ ਬਾਈ ਮਸ਼ੀਨ ਦੀ ਇੱਕ ਲੱਖ ਤੇ ਪਚੱਤਰ ਹਜ਼ਾਰ ਰੁਪਇਆ ਬਾਈ ਇਹਦੀ ਡਿਮਾਂਡ ਮੰਗਦਾ ਵੀ, ਮੌਕੇ ਤੇ ਮਾਨਤਾਨ ਪੂਰਾ ਫੁੱਲ ਹੋ ਜਾਊਗਾ। ਤੁਸੀਂ ਆਪਣੇ ਨਾਲ ਸੰਪਰਕ ਕਰਕੇ ਮਸ਼ੀਨਾਂ ਖਰੀਦ ਸਕਦੇ ਹੋ। ਇਹ ਲਈ ਪੈਂਸਰ ਮਸ਼ੀਨ, ਪੈਂਸਰ ਮਸ਼ੀਨ ਆ, ਇਹ ਵੀ ਮਸ਼ੀਨ ਪੰਜਾਬ 'ਚ ਚੱਲੀ ਹੋਈ ਆ, ਦੋ ਹਜ਼ਾਰ ਸਤਾਰਾਂ ਮਾਡਲ ਆ ਮਸ਼ੀਨ, ਦੋ ਹਜ਼ਾਰ ਸਤਾਰਾਂ ਮਾਡਲ ਆ। ਬਾਡੀ ਦੀ ਪੂਰੀ ਸਾਫ ਪਈ ਹੈਗੀ, ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਪੂਰੀ ਚੰਗੀ ਸਮਾਈ ਵਾਲੀ ਮਸ਼ੀਨ ਆ ਜੀ। ਜਿਹੜੀ ਬਾਈ ਦੀ ਡਿਮਾਂਡ ਆ ਇੱਕ ਲੱਖ ਤੇ ਪਚੱਤਰ ਹਜ਼ਾਰ ਰੁਪਏ ਬਾਈ ਮੰਗਦਾ ਇਹਦਾ, ਮੌਕੇ ਤੇ ਮਾਨਤਾਨ ਹੋ ਜਾਊਗਾ। ਜੇ ਮਸ਼ੀਨ ਲੈਣੀ ਹੋਵੇ ਤਾਂ ਆਪਣੇ ਨਾਲ ਤੁਸੀਂ ਸੰਪਰਕ ਕਰਕੇ ਮਸ਼ੀਨ ਖਰੀਦ ਸਕਦੇ ਹੋ। ਇਹ ਤੋਂ ਬਾਅਦ ਆਪਾਂ ਏਸੀ ਇਹੀ ਬੰਦੇ ਦਾ ਆਪਾਂ ਇਸ ਟਰੈਕਟਰ ਦਿਖਾਉਣੇ ਆ ਤੁਹਾਨੂੰ, ਦੋ ਹਜ਼ਾਰ ਬਾਰਾਂ ਮਾਡਲ। ਤੁਸੀਂ ਟਰੈਕਟਰ ਦੇਖ ਲਓ, ਟਰੈਕਟਰ ਦੇ ਚਾਰੇ ਟਾਇਰ ਨਾਲ ਦੇ ਹੈਗੇ, ਫੀਅਟ ਕੰਪਨੀ ਦੇ ਟਰੈਕਟਰ ਦੇ ਚਾਰੇ ਟਾਇਰ ਨਾਲ ਦੇ ਆ, ਡਿਸਕ ਬ੍ਰੇਕਾਂ, ਚਾਰ ਸੌ ਪੰਜਾਹ ਏਸ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਟਰੈਕਟਰ ਬਿਲਕੁਲ ਸਾਫ਼ ਆ, ਚੰਗੀ ਕੰਡੀਸ਼ਨ ਦਾ ਟਰੈਕਟਰ ਹੈ। ਡਿਮਾਂਡ ਆ ਜੀ ਦੋ ਲੱਖ ਤੇ ਸੱਠ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ ਗਈ, ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਭਾਈ ਆਪਣੇ ਨੰਬਰ ਤੇ ਤੁਸੀਂ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ, ਪੰਜਾਬ ਨੰਬਰ ਆ ਤੀਹ ਵੀਹ ਦਸ। ਇਸ ਤੋਂ ਬਾਅਦ ਆ ਗਿਆ ਜੀ ਸੋਨਾਲੀਕਾ ਸੱਠ ਡੀ ਆਈ, ਡਬਲ ਕਲੱਚ, ਤੇਲ ਬ੍ਰੇਕਾਂ, side gear, Haryana number H R, simple steering ਆ। ਟਰੈਕਟਰ ਦੀ ਨਹੀਂ ਤੁਸੀਂ ਚੈੱਕ ਕਰ ਸਕਦੇ, ਟਰੈਕਟਰ ਬਿਲਕੁਲ ਸਾਫ਼ ਆ, ਓਰੀਜਨਲ ਕੰਪਨੀ ਵਾਲੇ ਵੇਟ ਚੜਿਆ, ਓਰੀਜਨਲ ਕੰਪਨੀ ਵਾਲੇ ਵੇਟ ਚੜਿਆ, ਟਰੈਕਟਰ ਬਿਲਕੁਲ ਸਾਫ਼, ਸਾਰਾ ਟਰੈਕਟਰ ਓਰੀਜਨਲ ਹੈਗਾ, ਸਾਫ਼ ਕੰਡੀਸ਼ਨ ਦਾ ਪੂਰਾ ਚੰਗਾ ਟਰੈਕਟਰ ਹੈ ਜੀ। ਬਾਈ ਦੀ ਜਿਹੜੀ ਮੰਗ ਆ ਤਿੰਨ ਲੱਖ ਤੇ ਵੀਹ ਹਜ਼ਾਰ ਰੁਪਏ ਬਾਈ ਮੰਗਦਾ, ਇਹਦੇ ਵਿੱਚ ਪੂਰਾ ਫੁੱਲ ਮਾਨਤਾਨ ਹੋ ਜਾਊਗਾ। ਤੇ ਨੰਬਰ ਪਾਉਂਗਾ ਵੀਰਾ ਮੈਂ ਆਪਦਾ ਵੀਡੀਓ ਵਿੱਚ, ਵੀਡੀਓ ਦੀ ਡਾਇਰੈਕਸ਼ਨ 'ਚ ਤੁਸੀਂ ਮੇਰੇ ਨਾਲ ਸੰਪਰਕ ਕਰਕੇ ਟਰੈਕਟਰ ਤੇ ਦੋ ਤੂੜੀਆਂ ਦੀਆਂ ਮਸ਼ੀਨਾਂ ਖਰੀਦ ਸਕਦੇ ਹੋ।
ਤਿੰਨ ਲੱਖ ਵੀਹ ਹਜ਼ਾਰ ਚ ਪੂਰਾ ਫੁੱਲ ਮਾਨਤਾਨ ਹੋ ਜੂਗਾ। ਤੇ ਜੇ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ ਨਾ, ਪੰਜਾਹ ਤੋਂ ਸੱਠ ਪੈਸੇ ਟਰੈਕਟਰ ਦੇ ਟਾਇਰ ਪਏ ਚਾਰੇ, ਪੂਰਾ ਸਾਫ ਟਰੈਕਟਰ, ਬਿਲਕੁਲ ਸਾਫ। ਇਦੋਂ ਅਗਲਾ ਟਰੈਕਟਰ ਆਪਣੇ ਕੋਲ ਫਾਰਮ ਟਰੈਕ ਚੈਂਪੀਅਨ ਪੈਂਤੀ ਵਾਲਾ ਜੀ, ਦੋ ਹਜ਼ਾਰ ਛੇ ਮਾਡਲ ਆ, ਹਰਿਆਣਾ ਨੰਬਰ ਆ ਜੀ। ਟਰੈਕਟਰ ਤੁਸੀਂ ਵੇਖ ਸਕਦੇ ਹੋ, ਟਰੈਕਟਰ ਬਿਲਕੁਲ ਸਾਫ ਆ, ਪੂਰਾ ਚੰਗਾ ਟਰੈਕਟਰ ਆ, ਓਰੀਜਨਲ ਟਰੈਕਟਰ ਆ ਸਾਰਾ, ਐਚ ਆਰ ਨੰਬਰ ਆ। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ ਨਾ, ਸੱਤਰ ਤੋਂ ਅੱਸੀ ਪੈਸੇ ਟਰੈਕਟਰ ਦੇ ਟਾਇਰ ਪਏ ਚਾਰੇ, ਟਰੈਕਟਰ ਬਿਲਕੁਲ ਸਾਫ ਆ। ਨੰਬਰ ਆਪਾਂ ਆਪਦਾ ਦੇਵਾਂਗੇ, ਮੇਰੇ ਨੰਬਰ ਤੇ ਤੁਸੀਂ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਡਿਮਾਂਡ ਆ ਜਿਹੜੀ ਦੋ ਲੱਖ ਤੇ ਵੀਹ ਹਜ਼ਾਰ ਰੁਪਇਆ ਬਾਈ ਮੰਗਦਾ, ਮੌਕੇ ਤੇ ਪੂਰਾ ਫੁੱਲ ਮਾਨਤਾਨ ਕਰਾ ਦਾਂਗੇ। ਟਰੈਕਟਰ ਵੇਖ ਕੇ ਤੁਸੀਂ ਆ ਸਕਦੇ ਹੋ ਆਪਣੇ ਕੋਲ। ਇਦੋਂ ਬਾਅਦ ਆ ਜੀ ਸੋਨਾਲੀਕਾ ਪੈਂਤੀ, ਇਹ ਵੀ ਹਰਿਆਣਾ ਨੰਬਰ ਆ ਜੀ, ਦੋ ਹਜ਼ਾਰ ਨੌ ਮਾਡਲ ਆ। ਟਰੈਕਟਰ ਦੇ ਤੁਸੀਂ ਕੰਡੀਸ਼ਨ ਟਾਇਰਾਂ ਦੇਖ ਸਕਦੇ ਹੋ, ਮੂਹਰਲਾ ਟਾਇਰ ਬਿਲਕੁਲ ਨਵੇਂ ਆ ਤੇ ਮਗਰਲਾ ਟਾਇਰ ਹੈਗਾ ਅੱਸੀ ਤੋਂ ਨੱਬੇ ਵੈਸੇ। ਬਾਕੀ ਟਰੈਕਟਰ ਪੂਰਾ ਚੰਗਾ ਜੀ, ਤੇਰਾਂ ਛੇ ਅਠਾਈ ਵਾਲੇ ਟਾਇਰ ਆ, ਸੈਂਟਰ ਗੇਅਰ ਆ। ਸੋਨਾਲੀਕਾ ਪੈਂਤੀ ਵਾਲਾ ਡਿਮਾਂਡ ਆ ਜੀ ਦੋ ਲੱਖ ਸੱਤਰ ਹਜ਼ਾਰ ਰੁਪਏ ਬਾਈ ਇਹਦਾ ਮੰਗਦਾ, ਮੌਕੇ ਤੇ ਪੂਰਾ ਫੁੱਲ ਮਾਨਤਾਨ ਆਪਾਂ ਕਰਾ ਦਾਂਗੇ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖੋ, ਟਰੈਕਟਰ ਬਿਲਕੁਲ ਸਾਫ ਆ, ਚੰਗੀ ਕੰਡੀਸ਼ਨ ਦਾ ਓਰੀਜਨਲ ਟਰੈਕਟਰ ਆ, ਓਰੀਜਨਲ ਟਰੈਕਟਰ ਸਾਰਾ। ਤੇ ਵੀਡੀਓ ਨੂੰ ਕਰ ਦਿਓ ਬਈ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ। ਤੇ ਬਾਈ ਜੇ ਕਹਿੰਦੇ ਟਰੈਕਟਰ ਖਰੀਦਣੇ ਹੋਣ ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਕਿਸੇ ਵੀ ਵੇਲੇ ਆ ਸਕਦੇ ਹੋ। ਆਪਣੇ ਕੋਲੇ ਟਰੈਕਟਰ ਖੜੇ ਹੁੰਦੇ ਆ, ਚਾਲੀ ਤੋਂ ਪੰਜਾਹ ਟਰੈਕਟਰ ਹਰ ਵਕਤ ਆਪਣੇ ਕੋਲੇ ਖੜੇ ਹੁੰਦੇ ਆ। ਉਹਨਾਂ ਟਰੈਕਟਰਾਂ ਦੇ ਵਿੱਚ ਜਿਹੜਾ ਕੋਈ ਤੁਹਾਨੂੰ ਟਰੈਕਟਰ ਚੰਗਾ ਲੱਗੇ ਤੇ ਬਾਕੀ ਆਪਾਂ ਨੂੰ ਵੀ ਪੁੱਛ ਕੇ ਤੁਸੀਂ ਆ ਸਕਦੇ ਹੋ। ਜਿਹੜੇ ਜਿਹੜੇ ਆਪਣੇ ਕੋਲ ਟਰੈਕਟਰ ਹੁੰਦੇ ਆ, ਆਪਾਂ ਤੁਹਾਨੂੰ ਟਰੈਕਟਰਾਂ ਦੀ ਡਿਟੇਲ ਦੇ ਦਾਂਗੇ। ਪੰਜਾਬ ਹਰਿਆਣਾ ਹਰ ਥਾਂ ਤੇ ਆਪਣੇ ਕੋਲ ਟਰੈਕਟਰ ਖੜੇ ਹੁੰਦੇ ਆ, ਪੰਜਾਹ ਤੋਂ ਚਾਲੀ ਤੋਂ ਪੰਜਾਹ ਟਰੈਕਟਰ।